ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਪਿੰਡ ਨਮਾਦਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਸਥਿਤ ਆਂਗੇ। ਅੱਜ ਆਪਾਂ ਤੁਹਾਨੂੰ ਇੱਕ ਅੰਗਰੇਜ਼ਾਂ ਵੇਲੇ ਦੀ ਬੰਗਲਾ ਕੋਠੀ ਦਿਖਾਵਾਂਗੇ, ਜਿੱਥੇ ਕਿ ਅੱਜ ਕੱਲ੍ਹ ਵਾਲੇ ਸਾਰਾ ਕੁਛ ਤੇ ਅੰਦਰੋਂ ਇਹਦੀ ਸਾਰੀ ਇਮਾਰਤ ਨੂੰ ਵੀ ਦਿਖਾਵਾਂਗੇ ਤੇ ਆਪਾਂ ਇਹਦੀ ਸਫਾਈ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਪਹਿਲਾਂ ਇਹਦੇ ਕਿੰਨੇ ਕਿਹੋ ਜਿਹੇ ਹਾਲਾਤ ਸੀਗੇ ਤੇ ਅੱਜ ਦੇ ਟਾਈਮ ਵਿੱਚ ਕਿਹੋ ਜਿਹੇ ਹਾਲਾਤ ਨੇ। ਆਜੋ ਜੀ, ਆਪਾਂ ਕੈਮਰੇ ਵਾਲੇ ਵੀਰ ਨੂੰ ਕਵਾਂਗੇ ਕਿ ਸਾਰੇ ਪਾਸੇ ਵੀਰੇ ਇੱਕ ਵਾਰੀ ਤੁਸੀਂ ਨਿਗਾਹ ਮਰਵਾ ਦਿਓ ਤੇ ਆਪਾਂ ਤੁਹਾਨੂੰ ਇਹਦਾ ਸਾਰੀ ਗੱਲਬਾਤ ਬਾਰੇ ਗੱਲ ਕਰਾਂਗੇ ਤੇ ਬਾਹਰ ਉਸ ਦੱਸਾਂਗੇ ਵੀ ਤੁਹਾਨੂੰ ਅਸੀਂ। ਹੁਣ ਤੇ ਇਹਦੇ ਘੱਟੋ ਘੱਟ ਹਾਲਾਤ ਵੀਰੇ ਬਹੁਤ ਮਾੜੇ ਹੋ ਚੁੱਕੇ ਨੇ ਤੇ ਲਗਭਗ ਹੁਣ ਤੇ ਗਿਰਨ ਚੁੱਕ ਗਿਰ ਚੁੱਕੀ ਹੈ ਜ਼ਿਆਦਾਤਰ। ਬਾਕੀ ਪਹਿਲਾਂ ਬਹੁਤ ਵਧੀਆ, ਜਿਸ ਤਰ੍ਹਾਂ ਕਿ ਕਹਿੰਦੇ ਨੇ ਵੀ ਉੱਨੀ ਸੌ ਚੁਰਾਨਵੇਂ ਵਿੱਚ ਇਸਦੇ ਬਹੁਤ ਸੋਹਣੇ ਹਾਲਾਤ ਸੀਗੇ, ਪਰ ਅੱਜ ਦੀ ਘੜੀ ਵਿੱਚ ਇਹ ਸਾਰੀ ਖੰਡਰ ਬਣ ਚੁੱਕੀ ਹੈਗੀ ਤੇ ਕੁਝ ਕੁ ਕਹਿੰਦੇ ਆ ਵੀ ਇੱਥੇ ਨਸ਼ੇੜੀਆਂ ਦਾ ਅੱਡਾ ਵੀ ਬਣ ਚੁੱਕਿਆ ਹੈਗਾ, ਕਿਉਂਕਿ ਪਹਿਲਾਂ ਇੱਥੇ ਆ ਤੁਸੀਂ ਵੀ ਦੇਖ ਸਕਦੇ ਹੋ, ਜਿਵੇਂ ਕਿ ਆ ਹੁਣ ਸਾਰੀ ਇਹ ਡਿੱਗ ਡੁੱਗ ਗਿਆ। ਪਹਿਲਾਂ ਇਹ ਬਹੁਤ ਵਧੀਆ ਹਵੇਲੀ ਵੱਜਦੀ ਸੀਗੀ, ਲਵੇ ਲਵੇ ਪਿੰਡਾਂ ਦੇ ਇੱਥੇ ਮੰਨ ਕੇ ਚਲੋ ਵੀ ਇੱਥੇ ਮੂਵੀਆਂ ਵੀ ਹੁੰਦੀਆਂ ਰਹੀਆਂ ਨੇ ਤੇ ਹੁਣ ਪਰ ਅੱਜ ਦੀ ਘੜੀ ਇੱਥੇ ਕੁਝ ਵੀ ਨਹੀਂ ਹੈਗਾ। ਇਹ ਵਿੱਚੋਂ ਵੀ ਬਹੁਤ ਸੋਹਣੀ ਸੀਗੀ, ਤੁਹਾਨੂੰ ਆਪਾਂ ਅੰਦਰੋਂ ਵੀ ਲੈ ਕੇ ਚੱਲਾਂਗੇ। ਆਜੋ ਜੀ। ਆ ਇੱਧਰ ਦੇਖੋ ਜੀ, ਇਹ ਸਾਰਾ ਡਿੱਗ ਡੁੱਗ ਗਏ ਨੇ, ਕਿਸੇ ਦੇਖਭਾਲ ਨਾ ਹੋਣ ਕਰਕੇ ਇਹ ਸਾਰਾ ਖੰਡਰ ਬਣ ਚੁੱਕਿਆ ਹੈਗਾ। ਆਜੋ ਜੀ, ਆਪਾਂ ਤੁਹਾਨੂੰ ਅੱਗੇ, ਹਾਂਜੀ ਆਜੋ, ਆਪਾਂ ਤੁਹਾਨੂੰ ਅੰਦਰ ਵੀ ਲੈ ਚੱਲਾਂਗੇ। ਤੇ ਆਪਾਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਕਹੀ ਸੀ ਵੀ ਇਹ ਅੱਜ ਕੱਲ ਨਸ਼ੇੜੀਆਂ ਦਾ ਅੱਡਾ ਬਣ ਚੁੱਕੀ ਆ, ਤਾਂ ਆਪਾਂ ਕੈਮਰੇ ਵਾਲੇ ਵੀਰ ਨੂੰ ਕਵਾਂਗੇ ਵੀ ਤੁਸੀਂ ਇੱਕ ਵਾਰ ਫਰਸ਼ ਤੇ ਨਿਗਾਹ ਮਰਵਾ ਦਿਓ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਿ- ਸਿਗਰਟਾਂ, ਮਾਚਿਸਾਂ ਕਿਵੇਂ ਗਿਰੀਆਂ ਪਈਆਂ ਨੇ। ਤੇ ਆਪਾਂ ਤੁਹਾਨੂੰ ਅੰਦਰੋਂ ਵੀ ਕਵਾਂਗੇ, ਅਹ ਕੈਮਰੇ ਵਾਲੇ ਵੀਰ ਤੁਸੀਂ ਅੰਦਰ ਵੀ ਦਿਖਾ ਦਿਓ ਇੱਕ ਵਾਰ। ਇਹ ਗਿਰਨ ਹੋਣ ਕਰਕੇ ਆਪਾਂ ਅੰਦਰ ਨਹੀਂ ਜਾ ਸਕਦੇ। ਬਾਕੀ ਗੇਟ ਦਰਵਾਜ਼ੇ ਅੱਜ ਵੀ ਉਸੇ ਤਰ੍ਹਾਂ ਮਜ਼ਬੂਤ ਪਏ ਨੇ, ਕਿਉਂਕਿ ਇਹ ਅੰਦਰੋਂ ਗਿਰ ਚੁੱਕੀ ਹੈਗੀ, ਆਪਾਂ ਅੰਦਰ ਨਹੀਂ ਜਾ ਸਕਦੇ ਕਿਉਂਕਿ ਅੰਦਰ ਹੋਰ ਗਿਰਨ ਦਾ ਵੀ ਖਤਰਾ ਹੈਗਾ। ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ, ਚਲੋ ਕੋਸ਼ਿਸ਼ ਕਰਾਂਗੇ ਜੇ ਅੰਦਰ ਜਾ ਸਕੇ ਤਾਂ ਆਪਾਂ ਜ਼ਰੂਰ ਚੱਲਾਂਗੇ। ਆਜੋ ਜੀ, ਆਜੋ ਬਾਈ ਜੀ। ਆਹ ਹੈਗਾ ਇੱਕ ਦਰਵਾਜ਼ਾ, ਤੁਸੀਂ ਦੇਖ ਸਕਦੇ ਹੋ, ਆਪਾਂ ਅੰਦਰ ਜਾ ਸਕਦੇ ਹੈਗੇ। ਆਜੋ ਜੀ। ਆਹ ਤੁਸੀਂ ਦੇਖ ਸਕਦੇ ਹੋ ਅੰਦਰ ਕੀ ਕੁਛ ਦੇਖੋ, ਇਹ ਸੱਚਮੁੱਚ ਹੀ ਅੱਜ ਕੱਲ੍ਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਆਹ ਚਿਮਨੀਆਂ ਆਪਣੀਆਂ ਪੁਰਾਣੀਆਂ, ਜੋ ਕਿ ਅੱਜ ਕੱਲ੍ਹ ਕੋਈ ਨਹੀਂ ਬਣਾਉਂਦਾ ਹੈਗਾ ਘਰ ਵਿੱਚ, ਪਰ ਇਹ ਪੁਰਾਣੀਆਂ ਹਵੇਲੀਆਂ ਵਿੱਚ ਦੇਖਣ ਨੂੰ ਮਿਲਦੀਆਂ ਨੇ ਆਪਾਂ ਨੂੰ। ਤੇ ਤੁਸੀਂ ਇਹ ਛੱਤ ਵੀ ਦਿਖਾ ਦਿਓ ਬਾਈ ਜੀ ਇੱਕ ਵਾਰ। ਆਹ ਸਾਰਾ ਕੁਛ ਪੁਰਾਣਾ ਆਪਣਾ ਉਸ ਟਾਈਮ ਦੀ ਹੈ, ਪਰ ਦੇਖਭਾਲ ਨਾ ਹੋਣ ਕਰਕੇ ਇਸ ਦੀ ਕੋਈ ਵੀ ਹੁਣ ਇੱਥੇ ਸਾਰਾ ਕੁਛ ਖੰਡਰ ਬਣ ਚੁੱਕਿਆ ਹੈਗਾ। ਆਜੋ ਆਪਾਂ ਤੁਹਾਨੂੰ ਇੱਧਰ ਵੀ ਦਿਖਾਵਾਂਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਇੱਕ ਸੱਚਮੁੱਚ ਹੀ ਇੱਕ ਨਸ਼ੇੜੀਆਂ ਦਾ ਅੱਡਾ ਬਣ ਕੇ ਰਹਿ ਗਿਆ, ਪਰ ਇਹ ਬਹੁਤ ਹੀ ਵਧੀਆ ਇਮਾਰਤ ਸੀਗੀ। ਆਹ ਦੇਖੋ, ਤੁਸੀਂ ਵੀ ਦੇਖ ਸਕਦੇ ਹੋ, ਪਿਛਲੀਆਂ ਹੀ ਅੰਗਰੇਜ਼ਾਂ ਵੇਲੇ ਦੀਆਂ ਚਿਮਨੀਆਂ ਨੇ, ਜੋ ਕਿ ਬਹੁਤ ਜ਼ਿਆਦਾ ਵਧੀਆ ਤੇ ਖੂਬਸੂਰਤ ਬਣਾਈਆਂ ਸੀਗੀਆਂ। ਖਿੜਕੀਆਂ ਅੱਜ ਵੀ ਉਨੀ ਮਜ਼ਬੂਤ ਨੇ, ਇਹ ਉਦੋਂ ਟਾਈਮ ਦੀਆਂ ਨੇ, ਪਰ ਕੁਝ ਵੀ ਇੱਥੇ ਨਵਾਂ ਨਹੀਂ ਲਗਾਇਆ ਗਿਆ ਸੀਗਾ। ਤੁਸੀਂ ਚਾਰੇ ਪਾਸੇ ਨਿਗਾਹ ਮਰਵਾ ਦਿਓ ਬਾਈ ਜੀ ਇੱਕ ਵਾਰੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਪਰ ਇੱਥੇ ਕੋਈ ਦੇਖਭਾਲ ਨਾ ਹੋਣ ਕਰਕੇ ਇਹ ਸਾਰੀ ਖੰਡਰ ਬਣਦੀ ਜਾ ਰਹੀ ਹੈਗੀ, ਜੋ ਕਿ ਇੱਕ ਬਹੁਤ ਖੂਬਸੂਰਤ ਬਣਾਈ ਹੋਈ ਸੀਗੀ, ਪਰ ਅੱਜ ਦੇ ਟਾਈਮ ਵਿੱਚ ਇਸ ਦੀ ਜ਼ੀਰੋ ਵੈਲਿਊ ਰਹਿ ਗਈ। ਆਜੋ ਜੀ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਤੇ ਸ਼ਾਨਦਾਰ ਸਾਰਾ ਕੁਝ ਬਣਾਇਆ ਹੋਇਆ ਸੀਗਾ ਇੱਥੇ, ਪਰ ਇੱਥੇ ਹੁਣ ਕੁਝ ਵੀ ਨਹੀਂ, ਕਿਉਂਕਿ ਦੇਖਭਾਲ ਨਾ ਹੋਣ ਕਰਕੇ ਸਾਰਾ ਖੰਡਰ ਬਣ ਚੁੱਕਿਆ ਹੈਗਾ। ਤੇ ਉੱਧਰ ਦਿਖਾ ਦਿਓ ਬਾਈ ਜੀ ਆਪਣਾ ਸਾਰੀ ਚੀਜ਼ਾਂ ਨੂੰ।
ਆਹ ਤੁਸੀਂ ਦੇਖ ਸਕਦੇ ਹੋ ਆਪਣੇ ਬਹੁਤ ਵਧੀਆ ਇਹਨਾਂ ਅਲਮਾਰੀਆਂ ਸੈੱਟ ਕਰੀ ਹੋਈਆਂ ਸੀਗੀਆਂ ਤੇ ਚਿਮਨੀਆਂ ਕਰੀਆਂ ਹੋਈਆਂ ਸੀ ਸੈੱਟ। ਇਸ ਦੇ ਅੰਦਰੋਂ ਹਾਲਾਤ ਦਿਖਾ ਦਿੱਤੇ ਨੇ ਤੇ ਆਪਾਂ ਤੁਹਾਨੂੰ ਇੱਕ ਵਾਰੀ ਇਸ ਦੇ ਆਲੇ ਦੁਆਲੇ ਬਾਉਂਡਰੀ ਦੇ ਵੀ ਗੇੜਾ ਮਰਵਾਵਾਂਗੇ ਤੇ ਤੁਹਾਨੂੰ ਆਪਾਂ ਇਸ ਦੇ ਹਾਲਾਤ ਬਾਰੇ ਹੋਰ ਵੀ ਜਾਣਕਾਰੀ ਦੇਵਾਂਗੇ। ਆਪਾਂ ਨੂੰ ਜਿਵੇਂ ਕਿ ਸੁਣਨ ਵਿੱਚ ਆਉਂਦਾ ਹੈ ਕਿ ਜਿਵੇਂ ਕਿ ਇਹ ਆਪਣੇ ਅਠਾਰਾਂ ਸੌ ਉਣਹੱਤਰ ਜਾਂ ਸੱਤਰ ਵਿੱਚ ਕਹਿੰਦੇ ਵੀ ਉਸ ਵੇਲੇ ਇਹ ਬਣੀ ਸੀਗੀ, ਪਰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਆਪਾਂ ਨੂੰ ਇਸ ਬਾਰੇ, ਨਾ ਹੀ ਆਪਾਂ ਨੂੰ ਇਹਦੇ ਕੋਈ ਸੰਨ ਦਾ ਪਤਾ ਜ਼ਿਆਦਾਤਰ, ਜਿੰਨਾ ਕਿ ਸੁਣਨ ਵਿੱਚ ਆਉਂਦਾ ਵੀ ਅਠਾਰਾਂ ਸੌ ਸੱਤਰ ਇਕਹੱਤਰ ਵਿੱਚ ਇਸ ਦੀ ਇਹ ਇਮਾਰਤ ਬਣੀ ਹੋਈ ਹੈਗੀ। ਪਰ ਜਿਵੇਂ ਕਿ ਇਹਦੇ ਹਾਲਾਤ ਨੇ ਉਸ ਵਕਤ ਤੋਂ ਇਸ ਵਕਤ ਤੱਕ ਤਾਂ ਵੀ ਹਜੇ ਵੀ ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ ਇਹ, ਪਰ ਅਸਲ ਵਿੱਚ ਦੇਖਭਾਲ ਨਾ ਹੋਣ ਕਰਕੇ ਇਸਦੇ ਹਾਲਾਤ ਸਭ ਤੋਂ ਜ਼ਿਆਦਾ ਮਾੜੇ ਹੋ ਗਏ ਨੇ। ਇਹ ਆਪਣੇ ਕਈ ਪਿੰਡਾਂ ਵਿੱਚ ਵੀ ਦੇਖੀਆਂ ਹੋਣਗੀਆਂ, ਪਰ ਇਹ ਬਹੁਤ ਟਾਈਮ ਪਹਿਲਾਂ, ਅੱਜ ਤੋਂ ਮੰਨ ਕੇ ਚਲੋ ਵੀ ਵੀਹ ਤੋਂ ਪੱਚੀ ਸਾਲ ਪਹਿਲਾਂ ਇਸ ਦੇ ਬਹੁਤ ਵਧੀਆ ਹਾਲਾਤ ਸੀਗੇ, ਕਿਉਂਕਿ ਜਿਉਂ-ਜਿਉਂ ਟਾਈਮ ਬੀਤਦਾ ਜਾਂਦਾ ਤੁਹਾਨੂੰ ਪਤਾ ਹੀ ਆ ਹਾਲਾਤ ਉਹੋ ਜਿਹੇ ਨਹੀਂ ਰਹਿੰਦੇ ਹੈਗੇ। ਪਹਿਲਾਂ ਕੁਝ ਟਾਈਮ ਇੱਥੇ ਦੇਖਭਾਲ ਵੀ ਹੁੰਦੀ ਰਹੀ ਸੀਗੀ, ਤਾਂ ਕਰਕੇ ਦੇਖਭਾਲ ਤਾਂ ਹੁੰਦੀ ਸੀ ਕਿਉਂਕਿ ਇਹ ਸਾਰਾ ਬਾਗ ਆ ਜਿਹੜਾ, ਆਹ ਕੈਮਰਾ ਵੀਰ ਵੀਰ ਮਾੜਾ ਜਿਹਾ ਦਿਖਾ ਦਿਓ, ਇਹ ਜਿਹੜਾ ਸਾਰਾ ਬਾਗ ਆ ਨਾ, ਪਹਿਲਾਂ ਇੱਥੇ ਕੋਈ ਨਾ ਕੋਈ ਬਾਗ ਆਪਣਾ ਠੇਕੇ ਠੁਕੇ ਤੇ ਲੈ ਲੈਂਦਾ ਸੀਗਾ, ਇਸ ਕਰਕੇ ਉਹ ਸਾਰੇ ਇਸ ਨੂੰ ਦੇਖਭਾਲ ਕਰਦਾ ਸੀਗਾ ਤੇ ਉਹ ਆਪ ਇੱਥੇ ਵੀ ਰਹਿੰਦੇ ਸੀਗੇ। ਪਰ ਹੁਣ ਇੱਥੇ ਕੁਛ ਨਾ ਹੋਣ ਕਰਕੇ ਕੋਈ ਦੇਖਭਾਲ ਨਹੀਂ ਹੁੰਦੀ ਤੇ ਨਾ ਹੀ ਇੱਥੇ ਦਾ ਕੁਛ ਹੁਣ ਇੱਥੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਕੋਈ ਵੀ ਦੇਖਭਾਲ ਨਹੀਂ ਹੁੰਦੀ। ਆਜੋ ਜੀ ਆਪਾਂ ਹੁਣ ਇਹਦੇ ਉੱਪਰ ਵੀ ਲੈ ਕੇ ਚੱਲਾਂਗੇ, ਆਜੋ ਉੱਪਰ ਵੱਲ ਨੂੰ ਲੈ ਕੇ ਚੱਲਦੇ, ਤੁਹਾਨੂੰ ਸਾਰੇ ਬਾਗ ਦੀ ਨਿਗਾਹ ਵੀ ਮਰਵਾਵਾਂਗੇ, ਆਜੋ। ਆਪਾਂ ਨੂੰ ਕੈਮਰਾ ਵਾਲੇ ਵੀਰ ਜੀ ਮਾੜਾ ਦੇਖ ਕੇ ਆਇਓ, ਇਹ ਖੰਡਰ ਹੈ ਕਿਉਂਕਿ ਇਹਦੇ ਵਿੱਚ ਦੀ ਲੰਘ ਜਾਓ। ਆਜੋ ਜੀ, ਉੱਪਰ ਤਾਂ ਆਪਾਂ ਮਾੜਾ ਜਿਹਾ ਦੇਖ ਕੇ ਹੀ ਰਹੀਏ ਕਿਉਂਕਿ ਇਹ ਹੁਣ ਖੰਡਰ ਹੈਗਾ। ਆ ਤੇਲੇ ਤੁਲੇ ਪੈ ਚੁੱਕੀਆਂ ਨੇ ਯਾਰ, ਮੈਂ ਕਹਿੰਦਾ ਨੀਚੇ ਪਾ ਚੱਲ, ਤੁਸੀਂ ਇੱਕ ਵਾਰੀ ਨਿਗਾਹ ਮਰਵਾ ਦਿਓ, ਆਪਾਂ ਨੀਚੇ ਹੀ ਚੱਲਦੇ ਆਂਗੇ। ਚਲੋ ਜੀ ਵੀ ਚਲੋ ਨੀਚੇ ਚਲੋ। ਚਲੋ ਜੀ, ਹਾਂਜੀ ਆਪਾਂ ਹੁਣ ਨੀਚੇ ਆ ਚੁੱਕੇ ਆਂਗੇ। ਆਪਾਂ ਤੁਹਾਨੂੰ ਇੱਕ ਹੁਣ ਇੱਥੇ ਇੱਕ ਦੋ ਤਿੰਨ ਖੂਹ ਦਿਖਾਵਾਂਗੇ, ਜੋ ਕਿ ਜਦੋਂ ਕਿ ਮੀਂਹ ਬਾਰਿਸ਼ ਹੁੰਦਾ ਸੀਗਾ ਉੱਥੇ ਪਾਣੀ ਦਾ ਨਿਕਾਸ ਹੁੰਦਾ ਸੀਗਾ। ਅੱਜ ਆਪਾਂ ਤੁਹਾਨੂੰ ਉੱਧਰ ਖੂਹ ਵੱਲ ਵੀ ਲੈ ਕੇ ਚੱਲਾਂਗੇ, ਆਜੋ। ਆਹ ਵੀ ਦਿਖਾ ਦਿਓ ਬਾਈ ਜੀ, ਇਹ ਵੀ ਪੁਰਾਣਾ ਆਪਣੇ ਇੱਥੇ ਕੋਈ ਇਮਾਰਤ ਹੈ ਇੱਥੇ ਦੀ, ਇਹ ਵੀ ਪੁਰਾਣੀ। ਇੱਥੇ ਜਿਹਦੇ ਜਿਵੇਂ ਕਿ ਆਪਣੇ ਨਹਿਰੀ ਮਹਿਕਮਾ ਸੀਗਾ ਉਹਦਾ ਸਮਾਨ ਸਮੂਨ ਰੱਖਿਆ ਹੁੰਦਾ ਸੀਗਾ ਇੱਥੇ, ਇਸ ਕਰਕੇ ਇਹਦੀ ਤਾਂ ਮੁਰੰਮਤ ਮੁਰੰਮਤ ਕੀਤੀ ਹੋਈ ਹੈਗੀ। ਉਹਨਾਂ ਦਾ ਸਮਾਨ ਅੱਜ ਵੀ ਇੱਥੇ ਹੀ ਸੜ ਰਿਹਾ ਹੈਗਾ, ਪਰ ਕੋਈ ਦੇਖਭਾਲ ਨਹੀਂ ਹੈਗੀ। ਅੱਜ ਆਪਾਂ ਤੁਹਾਨੂੰ ਉਹ ਖੂਹ ਵੱਲ ਲੈ ਕੇ ਚੱਲਾਂਗੇ। ਹਾਂਜੀ ਆਪਾਂ ਖੂਹ ਲਵੇ ਪਹੁੰਚ ਚੁੱਕੇ ਹੈਗੇ, ਆਜੋ ਬਾਈ ਕੈਮਰੇ ਵਾਲੇ ਵੀਰ ਦਿਖਾ ਦਿਓ ਮਾੜਾ ਜਿਹਾ ਖੂਹ ਨੂੰ।
ਹਾਂਜੀ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਜੀ YouTube ਤੇ ਸਬਸਕ੍ਰਾਈਬ ਕਰ ਲਓ। ਆਪਣਾ ਚੈਨਲ ਹੈਗਾ YouTube ਤੇ Unlucky blog36। ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਆਪਾਂ ਨੂੰ ਇੰਨਾ ਪਿਆਰ ਦੇਣ ਲਈ।